ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟੇ ਵਾਲਾ। ਬਾਈ ਨਾ ਕੱਲ੍ਹ ਪਰਸੋਂ ਇੱਕ ਵੀਡੀਓ ਪਾਈ ਸੀ ਆਪਾਂ ਨੇ ਵੀ ਜਦੋਂ ਇਹ ਦਾਤਰ ਆ ਨਾ ਬਾਈ, ਇਹਦੀ ਚੁੰਝ ਟੁੱਟ ਜਾਂਦੀ ਆ, ਦਾਤਰ ਖਰਾਬ ਹੋ ਜਾਂਦਾ ਬਾਈ। ਆਮ ਇਹਦੇ ਬਲੇਡ ਲੱਗਦੇ ਨੇ, ਗਾਹਕ ਨੂੰ ਵੱਧ ਪੈਸੇ ਲਾਣੇ ਔਖੇ ਹੋ ਜਾਂਦੇ ਨੇ ਵੀਰੇ। ਤਾਂ ਬਾਈ ਨਾ ਇਹਦੀ ਚੁੰਝ ਨਿਕਲ ਜਾਂਦੀ ਆ। ਆਹ ਦੇਖੋ, ਆਹ ਟੁੱਟਿਆ ਹੋਇਆ, ਤੁਹਾਨੂੰ ਮੈਂ ਚੁੰਝ ਕੱਢ ਕੇ ਦਿਖਾਣਾ ਵੀਰੇ ਵੀ ਚੁੰਝ ਕਿਵੇਂ ਨਿਕਲਦੀ ਆ ਬਾਈ, ਨਿਕਲਦੀ ਆ। ਉਹ ਚੁੰਝ ਨਿਕਲ ਕੇ ਬਾਈ ਜੀ ਇਹ ਨਵਾਂ ਬਣ ਜਾਂਦਾ ਬਿਲਕੁਲ। ਇਹ ਆਪਣਾ ਕਟਰ ਦੇ ਵਿੱਚ ਬਲੇਡ ਪਾਓ ਬਾਈ ਜੀ ਬਰੀਕ, ਇਹ ਆਏ ਨਿਕਲ ਜਾਂਦੀ ਹੈ ਵੀਰੇ। ਤੇ ਲਓ ਜੀ ਬਾਈ ਜੀ, ਹੁਣ ਇਹਦੀ ਨਾ ਚੁੰਝ ਕੱਢ ਕੇ ਇਹ ਦਾਤਰਾ ਬਿਲਕੁਲ ਨਵਾਂ ਬਣ ਜੂਗਾ ਜਮਾ। ਤੇ ਆਹ ਦੇਖੋ, ਚੁੰਝ ਕੱਢਦੇ ਹਾਂ ਜੀ ਆਪਾਂ। ਆਹ ਦੇਖੋ ਬਾਈ ਜੀ, ਇਹਦੀ ਨਾ ਚੁੰਝ ਕੱਢ ਕੇ ਇਹ ਜਿਹੜਾ ਦਾਤਰ ਆ ਬਾਈ ਜੀ, ਬਿਲਕੁਲ ਨਵਾਂ ਬਣ ਗਿਆ। ਇਹ ਜਿਹੜਾ ਦਾਤਰ ਆ, ਇਹ ਚੁੰਝ ਨਾਲ ਹੀ ਕੰਮ ਕਰਦਾ ਹੁੰਦਾ। ਜਦੋਂ ਚੁੰਝ ਬਣ ਗਈ ਇਹਦੀ, ਤਾਂ ਇਹ ਨਵੇਂ ਦਾ ਨਵਾਂ ਤਿਆਰ ਬਰ ਤਿਆਰ ਆ ਬਾਈ ਜੀ। ਕਿਉਂ ਨਹੀਂ ਊਂ ਪੈਸੇ ਨਵੇਂ ਤੇ ਲਾਣੇ ਪੈਂਦੇ ਨੇ ਬਾਈ, ਕੋਈ ਫਾਇਦਾ ਨਹੀਂ ਹੁੰਦਾ। ਹੁਣ ਤੁਹਾਡਾ ਹੀ ਸਰ ਜਾਂਦਾ ਵੀਰੇ। ਕਿਵੇਂ ਲੱਗੀ ਵੀਡੀਓ ਬਾਈ ਜੀ? ਧੰਨਵਾਦ ਤੁਹਾਡਾ ਸਾਰੇ ਮੇਰੇ ਵੀਰਾਂ ਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ ਬਣ ਕੇ। ਜੇ ਗਾਹਕ ਦਾ ਫਾਇਦਾ ਬਾਈ, ਤਾਂ ਸਾਡਾ ਫਾਇਦਾ ਵੀਰੇ। ਧੰਨਵਾਦ ਜੀ।